ਜੀ ਸਿਸਟਰ।
ਮੇਰੇ ਵੱਲ ਸਭ ਨੂੰ ਜੈ ਮਸੀਹ ਦੀ। ਮੈਂ ਸ਼ਸ਼ੀ ਬਾਲਾ ਰਈਏ ਦੀ ਰਹਿਣ ਵਾਲੀ ਹਾਂ ਔਰ ਜਿਸ ਤਰ੍ਹਾਂ ਸਿਸਟਰ ਦੱਸ ਰਹੇ ਆ ਵੀ ਜਿੰਨਾ ਇੰਨਾ ਜੀਵਨ ਖਰਾਬ ਸੀ, ਐਦਾਂ ਮੇਰਾ ਹੀ ਬਹੁਤ ਜੀਵਨ ਖਰਾਬ ਸੀ। ਔਰ ਮੇਰਾ ਬੇਟਾ ਬਹੁਤ ਨਸ਼ੇ ਕਰਦਾ ਹੁੰਦਾ ਸੀ। ਮੇਰੀ ਕਰਿਆਨੇ ਦੀ ਸ਼ੋਪ ਹੁੰਦੀ ਸੀ, ਮੈਂ ਉੱਥੇ ਬੈਠੀ ਹੁੰਦੀ ਸੀ ਨਾ, ਮੈਂ ਰੋਂਦੀ ਹੁੰਦੀ ਸੀ, ਨਾਲੇ ਮੈਂ ਪਾਠ ਕਰੀ ਜਾਣਾ ਕਰਨਾ ਸੁਖਮਨੀ ਸਾਹਿਬ ਦਾ, ਕਦੀ ਕੋਈ ਪਾਠ ਕਰਨਾ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਸਿਸਟਰ ਸੀ ਦੱਸਦੇ ਆ, ਇਹਨਾਂ ਦੇ ਕੋਲ ਆਇਆ, ਕੋਈ ਦੱਸਿਆ ਕਿਸੇ ਨੇ ਵੀ ਇੱਕ ਪਰਮੇਸ਼ਰ ਹੈਗਾ ਵਾ, ਤੁਹਾਡੇ ਬੇਟੇ ਨੂੰ ਚੰਗਾ ਕਰ ਸਕਦਾ ਵਾ। ਔਰ ਜਿਉਂ ਹੀ ਮੈਂ ਉਹਨਾਂ ਦਾ ਬਚਨ ਸੁਣਿਆ, ਦਾਸ ਦੇ ਕੋਲ ਗਈ, ਉਹਦੇ ਮਗਰ ਇਹਨੇ ਦੀ ਸੱਸ ਆਈ ਸੀ ਮੇਰੇ ਕੋਲ, ਉਹਨਾਂ ਦੱਸਿਆ ਕਿ ਮੇਰੀ ਨੂੰਹ ਵੀ ਬਹੁਤ ਦੁਖੀ ਸੀ ਔਰ ਉਹ ਵੀ ਬਹੁਤ ਵਧੀਆ ਹੋ ਗਈ, ਸਾਡਾ ਘਰ ਦਾ ਵੀ ਹਾਲਾਤ ਬਹੁਤ ਵਧੀਆ ਹੋ ਗਿਆ ਵਾ। ਜਦੋਂ ਮੈਂ ਵੀ ਪਰਮੇਸ਼ਰ ਦੇ ਸੰਤਾਂ ਦੇ ਕੋਲ ਗਈ ਔਰ ਉਹਨਾਂ ਨੇ ਮੈਨੂੰ ਉਹ ਵਰਡ ਦਿੱਤੇ, ਪਹਿਲੇ ਦਿਨ ਹੀ ਮੈਨੂੰ ਕਿਹਾ ਪਰਮੇਸ਼ਰ ਨੇ ਵੀ ਤੇਰਾ ਬੱਚਾ ਬਿਲਕੁਲ ਠੀਕ ਹੋ ਚੁੱਕਾ ਵਾ।
ਹਾਲੇਲੂਇਆ।
ਮੈਂ ਕਿਹਾ ਇਹ ਕਹਿੰਦੇ ਹੀ ਇਹ ਠੀਕ ਹੋ ਚੁੱਕਾ, ਕਿੱਦਾਂ ਹੋਇਆ, ਕੁਛ ਕੀਤਾ ਤੇ ਹੈ ਨੀਗਾ। ਔਰ ਜਿਉਂ ਹੀ ਮੈਂ ਸਾਸਾਂ ਸੁਣ ਕੇ ਮੈਂ ਘਰ ਗਈ ਔਰ ਮੇਰਾ ਬੇਟਾ ਮਤਲਬ ਇੰਜੈਕਸ਼ਨ ਲਾਉਣ ਲੱਗਾ ਸੀ ਬਾਥਰੂਮ 'ਚ ਵੜ ਕੇ, ਔਰ ਉਸੇ ਵੇਲੇ ਪਰਮੇਸ਼ਰ ਨੇ ਉਹਦੀ ਅਨਾੜ ਨੂੰ ਬਲੋ ਕਰ ਦਿੱਤਾ। ਮੈਂ ਪਰਮੇਸ਼ਰ ਧੰਨਵਾਦ ਕੀਤਾ, ਪਰਮੇਸ਼ਰ ਨੇ ਸੰਕੇਤ ਦਿਖਾਇਆ, ਦੇਖ ਮੈਂ ਹੈਗਾ ਵਾਂ, ਮੈਂ ਸਭ ਕੁਝ ਕਰ ਸਕਦਾ ਵਾਂ। ਔਰ ਮੈਂ ਚਲਦੀ ਗਈ, ਚਲਦੀ ਗਈ, ਮੇਰਾ ਬੇਟਾ ਠੀਕ ਨਹੀਂ ਹੋਇਆ। ਜਿਸ ਤਰ੍ਹਾਂ ਲੋਕੀ ਕਹਿੰਦੇ ਨਾ ਇਹ ਮਹੀਨਾ ਹੋ ਗਿਆ ਗਿਆ, ਇਹ ਦੋ ਮਹੀਨੇ ਹੋ ਗਿਆ ਗਿਆ, ਸਾਨੂੰ ਫਰਕ ਤੇ ਪਿਆ ਨੀਗਾ। ਮੈਂ ਉਹਦੇ ਵੱਲ ਧਿਆਨ ਨਹੀਂ ਦਿੱਤਾ, ਮੈਂ ਪਰਮੇਸ਼ਰ ਦੇ ਵਚਨ ਵੱਲ ਧਿਆਨ ਦਿੱਤਾ। ਪਰਮੇਸ਼ਰ ਨੇ ਕਿਹਾ ਮੇਰੇ ਵਾਸਤੇ ਕੁਛ ਵੀ ਔਖਾ ਨਹੀਂ, ਮੈਂ ਸਭ ਕੁਝ ਕਰ ਸਕਦਾ ਵਾਂ। ਔਰ ਉਹਨੇ ਕਰਕੇ ਦਿਖਾਇਆ। ਔਰ ਜਿਸ ਤਰ੍ਹਾਂ ਸਿਸਟਰ ਦੱਸ ਰਿਹਾ, ਉਹ ਸਾਡੇ ਬੱਚੇ ਠੀਕ ਤੇ ਹੋਏ ਆ, ਪਰ ਸਾਨੂੰ ਵੀ ਪਰਮੇਸ਼ਰ ਇਸਤੇਮਾਲ ਕਰ ਰਿਹਾ, ਸਾਡੇ ਦੁਆਰਾ ਬਹੁਤ ਬਹੁਤ ਵੱਡੇ ਚਮਤਕਾਰ ਹੁੰਦੇ ਆ। ਲੋਕੀ ਮੈਨੂੰ ਕਹਿੰਦੇ ਸੀ, ਤੇਰਾ ਬੱਚਾ ਠੀਕ ਤੇ ਹੋਇਆ ਨਹੀਂ ਗਾ, ਨਸ਼ੇ ਕਰਦਾ। ਮੈਂ ਕਿਹਾ ਮੇਰਾ ਨਹੀਂ ਹੈ, ਪਰ ਤੁਹਾਡਾ ਹੋ ਚੁੱਕਾ ਵਾ।
ਹਾਲੇਲੂਇਆ।
ਔਰ ਔਰ
ਔਰ ਇੱਕ ਬੜਾ ਵੱਡਾ ਪੁਆਇੰਟ ਦੱਸਿਆ ਸਿਸਟਰ ਨੇ। ਇਹਨਾਂ ਨੇ ਕਿਹਾ ਕਿ ਮੈਂ ਪਰਮੇਸ਼ਰ ਦੇ ਅ, ਦਾਸ ਨਾਲ ਜੁੜ ਗਈ, ਚਰਚ ਵਿੱਚ ਜੁੜ ਗਈ, ਯਿਸੂ ਨੂੰ ਆਪਣੇ ਜੀਵਨ ਚ ਲਿਆ। ਮੇਰਾ ਬੇਟਾ ਨਸ਼ੇ ਕਰਦਾ ਸੀ, ਬਹੁਤ ਬੱਤਰ ਹਾਲਾਤ ਸੀ ਇਹਨਾਂ ਦੇ, ਸਾਡੇ ਗੁਆਂਢ 'ਚ ਹੀ ਆ। ਔਰ ਇਹਨਾਂ ਨੇ ਇੱਕ ਗੱਲ ਬੜੀ ਵੱਡੀ ਦੱਸੀ ਕਿ ਮੇਰਾ ਬੇਟਾ ਠੀਕ ਨਹੀਂ। ਮੈਂ ਮਹੀਨਾ ਗਈ, ਨਹੀਂ ਠੀਕ ਹੋਇਆ। ਇੱਕ ਸਾਲ ਗਈ, ਨਹੀਂ ਠੀਕ ਹੋਇਆ। ਪੰਜ ਸਾਲ ਤੱਕ ਵੀ ਮੈਂ ਗਈ, ਮੇਰਾ ਬੇਟਾ ਠੀਕ ਨਹੀਂ ਹੋਇਆ। ਸੁਣਿਓ, ਪੰਜ ਸਾਲ ਥੋੜੇ ਨਹੀਂ ਹੁੰਦੇ। ਇੱਥੇ ਇੱਕ ਮਹੀਨੇ ਦੇ ਵਿੱਚ ਹੀ ਲੋਕੀ ਕਹਿਣ ਲੱਗ ਪੈਂਦੇ ਆ, ਅਸੀਂ ਤੇ ਚਰਚ ਵਿੱਚ ਗਏ ਸੀ, ਸਾਨੂੰ ਤੇ ਕੋਈ ਫਰਕ ਨਹੀਂ ਪਿਆ, ਅਸੀਂ ਨਹੀਂ ਜਾਣਾ। ਉਹ ਚਰਚਾਂ ਹੀ ਚੇਂਜ ਕਰਨ ਕਰਦੇ ਰਹਿ ਜਾਂਦੇ ਆ। ਲੇਕਿਨ ਇਹਨਾਂ ਨੇ ਕੀ ਕੀਤਾ? ਕੇਵਲ ਔਰ ਕੇਵਲ ਖੁਦਾ ਦੇ ਨਬੀ ਨੇ ਕਿਹਾ ਸੀ ਤੇਰਾ ਬੇਟਾ ਠੀਕ ਹੋਏਗਾ। ਫਿਰ ਭਾਵੇਂ ਪੰਜ ਸਾਲ ਲੰਘ ਜਾਣ, ਭਾਵੇਂ ਸੱਤ ਸਾਲ ਲੰਘ ਜਾਣ, ਫਿਰ ਅੱਠ ਸਾਲ ਲੰਘ ਜਾਣ, ਫਿਰ ਪਿੱਛਾ ਭੌਂ ਕੇ ਨਹੀਂ ਕਦੀ ਵੇਖਿਆ। ਔਰ ਇਹਨਾਂ ਨੇ ਪਿੱਛਾ ਭੌਂ ਕੇ ਨਹੀਂ ਵੇਖਿਆ ਤੇ ਅੱਜ ਉਹੀ ਬੇਟਾ ਵਾ, ਅੱਜ ਉਹ ਜਿੰਨੀ ਕਮਾਈ ਕਰਦਾ ਹੈ, ਅੱਜ ਆਪਣੀ ਮਾਂ ਦੇ ਹੱਥ ਤੇ ਧਰਦਾ ਹੈ।
ਓ ਹਾਲੇਲੂਇਆ।
ਤੇ ਇੱਕ ਦਿਨ ਚੋਰੀਆਂ ਕਰਦਾ ਸੀ, ਘਰ ਦੇ ਵਿੱਚੋਂ ਹੀ ਸਮਾਨ ਚੁੱਕ ਕੇ ਲੈ ਜਾਂਦਾ ਸੀ। ਔਰ ਇਹ ਪਰਮੇਸ਼ਰ ਦਾ ਕੰਮ ਕਰਦੇ ਸੀ, ਪਿੱਛੋਂ ਫੋਨ ਆਉਂਦਾ ਸੀ ਕਿ ਤੁਹਾਡਾ ਬੇਟੇ ਨੂੰ ਪੁਲਿਸ ਫੜ ਕੇ ਲੈ ਗਈ ਆ। ਲੇਕਿਨ ਇਹਨਾਂ ਨੇ ਕੀ ਕਹਿਣਾ, ਜਦੋਂ ਖੁਦਾ ਦਾ ਕੰਮ ਜਾਂਦੇ ਸੀ ਕਰਨ ਵਾਸਤੇ, ਇਹਨਾਂ ਨੇ ਕਿਹਾ ਮੈਂ ਪਿੱਛੇ ਨਹੀਂ ਜਾਣਾ, ਮੈਂ ਅੱਗੇ ਵਧਣਾ। ਮੈਨੂੰ ਮੇਰੇ ਗੁਰੂ ਨੇ ਦੱਸਿਆ, ਜਿਹੜੇ ਅੱਗੇ ਵਧਣ ਵਾਲੇ ਉਹ ਕਦੀ ਪਿੱਛਾ ਭੋ ਕੇ ਨਹੀਂ ਵੇਂਦੇ। ਔਰ ਇਹਨਾਂ ਨੇ ਕਦੀ ਵੀ ਟੈਨਸ਼ਨ ਨਹੀਂ ਸੀ ਲਿੱਤੀ। ਔਰ ਅੱਜ ਦੱਸੋ ਸਿਸਟਰ, ਅੱਜ ਕਿੱਦਾਂ ਦਾ ਜੀਵਨ ਤੁਹਾਡਾ?
ਅੱਜ ਮੇਰੇ ਦੁਆਰਾ ਪਰਮੇਸ਼ਰ ਬਹੁਤ ਬਹੁਤ ਵੱਡੇ ਕੰਮ ਕਰਦਾ ਪਿਆ ਵਾ। ਜਿਸ ਦਾ ਸਿਸਟਮ ਦੱਸਿਆ ਵੀ ਦੁਸ਼ਟ ਆਤਮਾ ਸਾਡੇ ਦੁਆਰਾ ਨਿਕਲਦੀਆਂ, ਜਿਹਦਾ ਵਚਨ ਤੇ ਦੱਸਿਆ ਮਰਕੁਸ ਵਿੱਚ ਗਿਆਰਾਂ ਚੌਵੀ ਚ ਵੀ ਦੇਖੋ ਮੈਂ- ਜਿਹੜੇ ਮੇਰੇ ਤੇ ਵਿਸ਼ਵਾਸ ਕਰਦੇ ਉਹ ਵੱਡੇ ਵੱਡੇ ਚਮਤਕਾਰ ਕਰਨਗੇ। ਜੀ ਸਾਡੇ ਦੁਆਰਾ ਬਹੁਤ ਵੱਡੇ ਚਮਤਕਾਰ। ਇਸ ਤਰ੍ਹਾਂ ਮਨਜੀਤ ਮੇਰੇ ਨਾਲ ਕਲਪਦੀ ਹੁੰਦੀ ਸੀ ਵੀ ਮੈਂ ਦੀਦੀ ਮੇਰਾ ਬੇਟਾ ਐਦਾਂ ਵਾ, ਮੈਂ ਉਹਨੂੰ ਆਪਣੀ ਗਵਾਹੀ ਦੱਸਦੀ ਹੁੰਦੀ ਸੀ, ਵੇਖ ਮੇਰਾ ਬੇਟਾ ਚੰਗਾ ਹੈ, ਤੇਰਾ ਵੀ ਹੋ ਚੁੱਕਾ ਵਾ। ਉਹਨੇ ਮੇਰੇ ਜਿਹੜੇ ਜਿਹੜੀ ਗਵਾਹੀਆਂ ਵੇਖੀਆਂ ਸੀ ਨਾ, ਉਹਨੇ ਕਿਹਾ ਵੀ ਸੀ ਸਿਸਟਰ ਦਿੰਦੀ ਪਈ ਹੈ ਤੇ ਇਹਦਾ ਹੋ ਸਕਦਾ, ਮੇਰਾ ਕਿਉਂ ਨਹੀਂ ਹੋ ਸਕਦਾ? ਅੱਜ ਉਹਦਾ ਬੇਟਾ ਬਹੁਤ ਵਧੀਆ ਹੋ ਚੁੱਕਾ ਔਰ ਉਹ ਕੰਮ ਤੇ ਜਾ ਰਿਹਾ ਵਾ ਔਰ ਉਹਦੇ ਦੁਆਰਾ ਪਰਮੇਸ਼ਰ ਬਹੁਤ ਵੱਡੇ ਵੱਡੇ ਕੰਮ ਕਰਦਾ, ਜਿਸ ਤਰ੍ਹਾਂ ਸਾਡੇ ਦੁਆਰਾ ਕੰਮ ਕਰਦਾ ਵਾ। ਅਸੀਂ ਪਰਸੋਂ ਹੀ ਸਿਸਟਰ ਦੇ ਘਰ ਗਏ ਸਾਂ, ਉਹਦੇ ਪਤੀ ਦੁਸ਼ਟ ਆਤਮਾ ਸੀਗੀ। ਉਹ ਜੋ ਹੀ ਹੱਥ ਰੱਖ ਕੇ ਪ੍ਰਾਰਥਨਾ ਕੀਤੀ, ਦੁਸ਼ਟ ਆਤਮਾ ਜ਼ਾਹਰ ਹੋ ਗਈ ਸੀ। ਉਹਨੇ ਫੜਿਆ ਸੀ, ਕਿਸੇ ਨੇ ਦੁਸ਼ਟ ਆਤਮਾ ਨੇ ਫੜਿਆ ਸੀ, ਕਹਿੰਦਾ ਮੈਂ ਲੈ ਕੇ ਹੀ ਜਾਣਾ ਵਾ, ਔਰ ਉਹਨੂੰ ਆਜ਼ਾਦ ਕੀਤਾ ਪਰਮੇਸ਼ਰ ਨੇ। ਅਸੀਂ ਪਰਮੇਸ਼ਰ ਬਹੁਤ ਸਾਰਾ ਧੰਨਵਾਦ ਕਰਦੇ, ਜਿਸ ਤਰ੍ਹਾਂ ਪਰਮੇਸ਼ਰ ਦਾਸ ਨੂੰ ਇਸਤੇਮਾਲ ਕਰ ਰਿਹਾ ਵਾ ਔਰ ਜੋ ਦਾਸ ਨੇ ਸਾਨੂੰ ਮਸਹ ਕੀਤਾ ਵਾ, ਸਾਡੇ ਦੁਆਰੇ ਪਰਮੇਸ਼ਰ ਬਹੁਤ ਬਹੁਤ ਵੱਡੇ ਕੰਮ ਕਰਦਾ, ਸਾਨੂੰ ਵੀ ਇਸਤੇਮਾਲ ਕਰਦਾ ਪਿਆ ਵਾ। ਅੱਜ ਤੁਹਾਨੂੰ ਵੀ ਪਰਮੇਸ਼ਰ ਇਸਤੇਮਾਲ ਕਰੇਗਾ। ਜੋ ਤੁਸੀਂ ਇਸ ਹਜ਼ੂਰੀ ਤੇ ਆਏ ਹੋ, ਜੋ ਦਾਸ ਦੇ ਵਚਨ ਵਾ, ਉਹਨਾਂ ਨੋਰਮਲ ਨਹੀਂ ਲੈਣਾ, ਉਹ ਦਾਸ ਦੇ ਵਚਨ ਪਰਮੇਸ਼ਰ ਦੇ ਵਚਨ ਆ। ਅੱਜ ਤੁਹਾਡੇ ਦੁਆਰੇ ਬਹੁਤ ਬਹੁਤ ਵੱਡੇ ਚਮਤਕਾਰ ਹੋਣ ਜਾ ਰਹੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ।
ਯੈਸ।
ਆਮੇਨ।
ਆਮੀਨ।